ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ, ਨਵੀਂ ਕ੍ਰਾਈਮ ਸਟੋਰੀ ਲੈ ਕੇ ਜੁੜਿਆ ਜੀ ਮੈਂ ਗੁਰਿੰਦਰ। ਸੋ ਅੱਜ ਦੀ ਵੀ ਜਿਹੜੀ ਇਹ ਘਟਨਾ ਬੜੀ ਅਜੀਬੋ ਗਰੀਬ ਆ, ਕਈਆਂ ਨੂੰ ਲੱਗੂਗਾ ਇਹ ਮਨ ਘੜਤ ਆ, ਫੇਕ ਹੈ, ਆਪਣੇ ਕੋਲੋਂ ਬਣਾ ਰਹੇ ਨੇ, ਪਰ ਇਹ ਜੋ ਕੁਝ ਵੀ ਆ ਨਾ ਇਹ ਦੁਨੀਆ ਤੇ ਹੋ ਰਿਹਾ ਤੇ ਆਪਣੇ ਦੇਸ਼ ਦੇ ਵਿੱਚ ਹੀ ਹੋ ਰਿਹਾ। ਇਟਾਵਾ ਕੋਟਾ ਰਾਜਸਥਾਨ ਦੀ ਜਿਹੜੀ ਇਹ ਘਟਨਾ ਵਾ ਅੱਜ ਦੀ ਜਿਹੜੀ ਮੈਂ ਸਾਂਝੀ ਕਰਨੀ ਆ। ਇਟਾਵਾ ਦੇ ਵਿੱਚ ਪਤੀ ਪਤਨੀ ਰਹਿੰਦੇ ਆ ਜੀ। ਪਤੀ ਦਾ ਨਾਮ ਹੈ ਮਨੋਜ ਤੇ ਪਤਨੀ ਦਾ ਨਾਮ ਹੈ ਅੰਜਲੀ। ਜਿਹੜਾ ਮਨੋਜ ਹੈ ਉਹ ਦਿੱਲੀ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ। ਸਾਰਾ ਕੁਝ ਬਹੁਤ ਵਧੀਆ ਸੀ, ਪਰ ਇਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ ਤੇ ਇੱਕ ਜਿਹੜਾ ਹੋਰ ਮਾੜਾ ਪੱਖ ਸੀਗਾ ਅੰਜਲੀ ਦੇ ਨਾਲ ਲੈ ਕੇ ਕਿ ਉਹਦਾ ਇੱਕ ਪਿੰਡ ਦੇ ਇਟਾਵਾ ਦੇ ਮੁੰਡੇ ਰਾਹੁਲ ਦੇ ਨਾਲ ਅਫੇਅਰ ਸੀ, ਉਹਦੇ ਨਾਲ ਉਹਦਾ ਇਸ਼ਕ ਦਾ ਚੱਕਰ ਚੱਲਦਾ ਸੀਗਾ। ਇਹ ਗੱਲ ਦਾ ਮਨੋਜ ਨੂੰ ਪਤਾ ਸੀ ਕਿ ਮੈਂ ਬਾਹਰ ਰਹਿੰਦਾ ਵਾਂ, ਇਹ ਪਿੰਡ ਦੇ ਹੀ ਇੱਕ ਮੁੰਡਾ ਜੋ ਉਮਰ ਦੇ ਵਿੱਚ ਉਹ ਤੋਂ ਬਹੁਤ ਛੋਟਾ ਵਾ, ਰਾਹੁਲ ਉਹਦਾ ਨਾਮ ਆ, ਵੀ ਉਹਦੇ ਨਾਲ ਇਹਦਾ ਅਫੇਅਰ ਆ। ਪਰ ਉਹ ਅੰਜਲੀ ਨੂੰ ਕਦੇ ਉਹਨੇ ਸ਼ੋਅ ਨਹੀਂ ਸੀ ਕੀਤਾ ਕਿ ਉਹਨੂੰ ਇਹਦੇ ਬਾਰੇ ਪਤਾ ਵਾ। ਚਲੋ ਜ਼ਿੰਦਗੀ ਆ ਜਿਹੜੀ ਉਹ ਲੰਘ ਰਹੀ ਸੀਗੀ। ਹੁਣ ਇਹ ਵੇਟ ਕਰ ਰਹੇ ਸੀ ਕਿ ਕਦੋਂ ਔਲਾਦ ਹੋਵੇ। ਕਦੇ-ਕਦੇ ਉਹ ਇਟਾਵਾ ਦੇ ਵਿੱਚ ਮਨੋਜ ਆਉਂਦਾ ਸੀ। ਹੁਣ ਉਹ ਇੱਕ ਪਲਾਨ ਬਣਾਉਂਦਾ, ਉਹ ਕਹਿੰਦਾ ਵਾ ਆਪਣੀ ਪਤਨੀ ਨੂੰ ਜਦੋਂ ਇਟਾਵਾ ਆਇਆ ਹੋਇਆ ਸੀ ਕਿ ਆਪਾਂ ਕਿਉਂ ਨਾ ਕੋਈ ਬੱਚਾ ਵਾ ਜਿਹੜਾ ਉਹ ਗੋਦ ਲੈ ਲਈਏ, ਹੁਣ ਆਪਣੀ ਉਮਰ ਤਾਂ ਕਾਫੀ ਹੋ ਚੱਲੀ, ਥੋੜ੍ਹਾ ਵੱਡਾ ਬੱਚਾ ਆਪਾਂ ਗੋਦ ਲੈ ਲੈਂਦੇ ਹਾਂ। ਜਿਹੜਾ ਰਾਹੁਲ ਸੀ ਉਹਦਾ ਪ੍ਰੇਮੀ, ਉਹ ਉਹਦਾ ਅੱਗੇ ਪਿੱਛੇ ਕੋਈ ਵੀ ਨਹੀਂ ਸੀਗਾ। ਤੇ ਮਨੋਜ ਅੰਜਲੀ ਨੂੰ ਕਹਿੰਦਾ ਵੀ ਕਿਉਂ ਨਾ ਆਪਾਂ ਜਿਹੜਾ ਪਿੰਡ ਦਾ ਮੁੰਡਾ ਵਾ ਇੱਕ ਜਿਹੜਾ ਬਿਨਾਂ ਮਾਂ-ਬਾਪ ਦੇ ਰਹਿੰਦਾ ਵਾ ਰਾਹੁਲ, ਉਹਨੂੰ ਗੋਦ ਲੈ ਲਈਏ। ਬਾਈ ਤੇਈ ਸਾਲ ਦਾ ਉਹ ਹੈਗਾ ਸੀਗਾ ਤੇ ਹੁਣ ਉਹਦੀ ਤਾਂ ਪਲੈਨਿੰਗ ਸੀ। ਜਦੋਂ ਅੰਜਲੀ ਇਹ ਗੱਲ ਸੁਣਦੀ ਆ ਤਾਂ ਉਹ ਫੁੱਲੇ ਨਹੀਂ ਸਮਾਉਂਦੀ। ਉਹਦੇ ਲਈ ਹੋਰ ਇਸ ਤੋਂ ਖੁਸ਼ੀ ਵਾਲਾ ਪਲ ਕਿਹੜਾ ਹੋ ਸਕਦਾ ਸੀ ਕਿ ਉਹਦਾ ਘਰ ਵਾਲਾ ਉਹਦੇ ਹੀ ਪ੍ਰੇਮੀ ਨੂੰ ਘਰ ਵਿੱਚ ਲੈ ਕੇ ਆਉਣ ਦੀ ਗੱਲ ਕਰ ਰਿਹਾ ਪੱਕੇ ਤੌਰ ਦੇ ਉੱਤੇ ਉਹਦਾ ਬੇਟਾ ਬਣਾ ਕੇ। ਉਹ ਹਾਮੀ ਭਰ ਦਿੰਦੀ ਆ ਕਿ ਹਾਂ ਇਹ ਤੁਹਾਡਾ ਆਈਡੀਆ ਵਾ ਜਿਹੜਾ ਬਹੁਤ ਵਧੀਆ ਵਾ, ਤੇ ਉਹ ਜਾ ਕੇ ਜੀ ਰਾਹੁਲ ਨਾਲ ਗੱਲ ਕਰਦੇ। ਹੁਣ ਰਾਹੁਲ ਨੂੰ ਵੀ ਹੋਰ ਕੀ ਚਾਹੀਦਾ ਸੀ, ਜਿਹਨੂੰ ਉਹ ਪਿਆਰ ਕਰਦਾ ਸੀ ਉਹਦੇ ਘਰੇ ਉਹਨੂੰ ਪੱਕੇ ਤੌਰ 'ਤੇ ਰਹਿਣ ਨੂੰ ਮਿਲਦਾ ਪਿਆ ਸੀ ਤੇ ਉਹਦੀ ਵੀ ਲਾਟਰੀ ਲੱਗਣ ਵਾਲਾ ਕੰਮ ਹੋ ਜਾਂਦਾ ਵਾ। ਰਾਹੁਲ ਨੂੰ ਇਹ ਘਰ ਲਿਆਉਂਦੇ ਆ, ਅਡਾਪਟ ਕਰ ਲੈਂਦੇ ਆ। ਹੁਣ ਪਲੈਨਿੰਗ ਮਨੋਜ ਦੀ ਇਹ ਸੀ ਵੀ ਕਦੇ ਨਾ ਕਦੇ ਕਿਤੇ ਨਾ ਕਿਤੇ ਇਹ ਗਲਤ ਹਰਕਤਾਂ ਜਿਹੜਾ ਇਹ ਘਰ ਦੇ ਵਿੱਚ ਕਰਨਗੇ, ਮੈਂ ਇਹਨਾਂ ਨੂੰ ਰੰਗੇ ਹੱਥੀਂ ਫੜੂੰਗਾ ਤੇ ਮੈਂ ਰਾਹੁਲ ਨੂੰ ਮਾਰ ਦੂੰਗਾ। ਅਸਲ ਦੇ ਵਿੱਚ ਉਹ ਇਹ ਚਾਹੁੰਦਾ ਸੀ, ਰਾਹੁਲ ਨੂੰ ਮਾਰਨਾ ਚਾਹੁੰਦਾ ਸੀ, ਉਹਨੂੰ ਬਿਲਕੁਲ ਆਪਣੇ ਰਾਹ ਦੇ ਵਿੱਚੋਂ ਹਟਾਉਣਾ ਚਾਹੁੰਦਾ ਸੀ। ਉਹਦਾ ਗੋਦ ਲੈਣ ਦਾ ਮਤਲਬ ਇਹ ਸੀਗਾ। ਤੇ ਜਦੋਂ ਥੋੜ੍ਹਾ ਜਿਹਾ ਸਮਾਂ ਬੀਤਦਾ ਜਾਂਦਾ ਵਾ, ਆਪਣੇ ਘਰ ਵਾਲੇ ਦਾ ਰਵੱਈਆ ਅੰਜਲੀ ਦੇਖਦੀ ਆ ਰਾਹੁਲ ਦੇ ਪ੍ਰਤੀ ਤੇ ਉਹਨੂੰ ਸ਼ੱਕ ਹੋ ਜਾਂਦਾ ਵੀ ਕੁਝ ਨਾ ਕੁਝ ਗੜਬੜ ਆ, ਵੀ ਜੋ ਕੁਝ ਇਹਨੇ ਕੀਤਾ ਵਾ ਇਹਦੇ ਪਿੱਛੇ ਇਹਦਾ ਕੋਈ ਮਕਸਦ ਆ, ਤੇ ਉਹਨੂੰ ਲੱਗਦਾ ਵੀ ਇਹ ਇਹਨੂੰ ਮਾਰਨਾ ਚਾਹੁੰਦਾ ਵਾ, ਸ਼ਾਇਦ ਇਹਨੂੰ ਸਾਡੇ ਅਫੇਅਰ ਬਾਰੇ ਪਤਾ ਲੱਗ ਚੁੱਕਿਆ ਵਾ।
ਜਦੋਂ ਉਹਨੂੰ ਇਹ ਸ਼ੱਕ ਹੁੰਦਾ ਕਿ ਉਹਨੂੰ ਮਾਰਨਾ ਚਾਹੁੰਦਾ ਵਾ ਰਾਹੁਲ ਨੂੰ ਮਨੋਜ, ਤਾਂ ਉਹ ਰਾਹੁਲ ਨਾਲ ਗੱਲ ਕਰਦੀ ਆ ਵੀ ਇੱਦਾਂ ਇੱਦਾਂ ਕਰਕੇ ਮੈਨੂੰ ਸ਼ੱਕ ਆ। ਤਾਂ ਥੋੜ੍ਹਾ ਜਿਹਾ ਜਦੋਂ ਉਹ ਧਿਆਨ ਦਿੰਦੇ ਨੇ ਇਹਨਾਂ ਗੱਲਾਂ ਦੇ ਉੱਤੇ, ਉਹਨਾਂ ਨੂੰ ਯਕੀਨ ਹੀ ਹੋ ਜਾਂਦਾ ਵੀ ਹਾਂ, ਇਹ ਪੱਕਾ ਕੁਝ ਨਾ ਕੁਝ ਕਰਨਾ ਚਾਹੁੰਦਾ ਵਾ ਇਹ। ਉਲਟਾ ਉਹ ਇਹ ਸਕੀਮ ਬਣਾ ਲੈਂਦੇ ਨੇ ਰਾਹੁਲ ਤੇ ਅੰਜਲੀ ਦੋਨੋਂ ਜਣੇ ਰਲ ਕੇ ਵੀ ਕਿਉਂ ਨਾ ਇਸ ਮੈਨੂੰ ਮਾਰੇ ਜਾਂ ਤੈਨੂੰ ਮਾਰੇ, ਵੀ ਇਸ ਤੋਂ ਪਹਿਲਾਂ ਆਪਾਂ ਇਹਨੂੰ ਮਾਰ ਦਿੰਦੇ ਆ। ਦੋਨੋਂ ਹਾਮੀ ਭਰ ਦਿੰਦੇ ਆ ਇਸ ਗੱਲ ਦੇ ਵਿੱਚ। ਤੇ ਪਿੰਡ ਦਾ ਹੀ ਇਟਾਵਾ ਦਾ ਇੱਕ ਮੁੰਡਾ ਜਿਹੜਾ ਸੁਪਾਰੀ ਕਿਲਰ ਸੀਗਾ, ਵਿਕਾਸ ਉਹਦਾ ਨਾਂ ਸੀ, ਉਹਨੂੰ ਹਾਇਰ ਕਰ ਲੈਂਦੇ ਆ ਇਹ ਦੋਨੋਂ ਜਣੇ ਕਿ ਮਨੋਜ ਨੂੰ ਮਾਰਨਾ ਵਾ। ਉਹਨੂੰ ਸਤਾਈ ਹਜ਼ਾਰ ਰੁਪਇਆ ਐਡਵਾਂਸ ਵੀ ਦੇ ਦਿੰਦੇ ਆ। ਹੁਣ ਦੇਖੋ ਵੀ ਕੀ ਚੱਲ ਰਿਹਾ ਇੱਕ ਘਰ ਦੇ ਵਿੱਚ। ਮਨੋਜ ਆ ਜਿਹੜਾ ਅੰਜਲੀ ਦਾ ਘਰ ਵਾਲਾ, ਉਹ ਮੌਕਾ ਦੇਖ ਰਿਹਾ ਰਾਹੁਲ ਨੂੰ ਮਾਰਨ ਦਾ। ਰਾਹੁਲ ਤੇ ਅੰਜਲੀ ਨੇ ਜਿਹੜੇ ਉਹ ਮੌਕਾ ਲੱਭ ਰਹੇ ਨੇ ਕਿ ਉਹ ਮਨੋਜ ਨੂੰ ਮਾਰਨ, ਕਿੱਦਾਂ ਮੌਕਾ ਮਿਲੇ। ਇਸ ਮੁਕਾਬਲੇ ਦੇ ਵਿੱਚ ਅੰਜਲੀ ਤੇ ਰਾਹੁਲ ਦੀ ਜਿੱਤ ਹੋ ਜਾਂਦੀ ਆ। ਕਿਵੇਂ? ਕਿ ਮਨੋਜ ਇੱਕ ਵਾਰ ਇਟਾਵਾ ਆਪਣੇ ਘਰ ਦੇ ਵਿੱਚ ਆਇਆ ਹੋਇਆ ਸੀਗਾ ਛੁੱਟੀ ਤੇ, ਆਪਣੇ ਕਮਰੇ ਦੇ ਵਿੱਚ ਉਹ ਆਰਾਮ ਕਰ ਰਿਹਾ ਸੀ, ਸੋ ਰਿਹਾ ਸੀਗਾ। ਤਾਂ ਨਾਲ ਹੀ ਅੰਜਲੀ ਵਿਕਾਸ ਜਿਹੜਾ ਸੁਪਾਰੀ ਕਿਲਰ ਹਾਇਰ ਕੀਤਾ ਸੀ ਉਹਨੂੰ ਫੋਨ ਕਰਦੀ ਆ, ਘਰੇ ਬੁਲਾ ਲੈਂਦੀ ਆ ਤੇ ਉਹਦੇ ਉੱਤੇ ਵਾਰ ਕਰਨਾ ਸੀ। ਹੁਣ ਉਹਦੇ ਕੋਲ ਹੋਰ ਨਹੀਂ ਕੁਝ, ਸੁਪਾਰੀ ਕਿਲਰ ਆ, ਕੋਈ ਉਹਦਾ ਆਪਣਾ ਹਥਿਆਰ ਕੋਈ ਨਹੀਂ ਲੈ ਕੇ ਆਇਆ ਘਰੇ, ਜਿਹੜਾ ਕੱਪੜੇ ਧੋਣ ਵਾਲੀ ਥਾਪੀ ਹੁੰਦੀ ਆ ਉਹਦੇ ਨਾਲ ਉਹਦੇ ਜਾ ਕੇ ਸੁੱਤੇ ਪਏ ਦੇ ਸਿਰ ਦੇ ਉੱਤੇ ਵਾਰ ਕਰਦਾ ਤੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਜਾਂਦਾ ਵਾ। ਉਹ ਉੱਥੋਂ ਚਲਿਆ ਜਾਂਦਾ ਉਹਨੂੰ ਮਾਰਨ ਤੋਂ ਬਾਅਦ। ਮੌਕੇ ਤੇ ਜਿਹੜਾ ਮਨੋਜ ਆ ਉਹ ਮਰ ਜਾਂਦਾ। ਇਸ ਤੋਂ ਬਾਅਦ ਨਾਲ ਹੀ ਇਹਦੀ ਬੜੀ ਬੜੇ ਹੌਸਲੇ ਦੇ ਨਾਲ ਜਿਹੜੀ ਅੰਜਲੀ ਆ ਪੁਲਿਸ ਨੂੰ ਫੋਨ ਕਰਦੀ ਆ। ਪੁਲਿਸ ਨੂੰ ਫੋਨ ਕਰਕੇ ਇਹ ਕਹਿੰਦੀ ਆ ਕਿ ਮੇਰੇ ਘਰ ਵਾਲੇ ਨੂੰ ਕੋਈ ਮਾਰ ਗਿਆ ਘਰੇ, ਕੋਈ ਲੁੱਟਣ ਦੇ ਮਕਸਦ ਦੇ ਨਾਲ ਆਇਆ ਸੀ, ਕੋਈ ਚੋਰ ਡਾਕੂ ਆਇਆ ਸੀ ਤੇ ਉਹ ਮੇਰੇ ਘਰ ਵਾਲੇ ਨੂੰ ਆ ਕੇ ਮਾਰ ਗਿਆ। ਇਟਾਵਾ ਪੁਲਿਸ ਜਿਹੜੀ ਉੱਥੇ ਮੌਕੇ ਤੇ ਪਹੁੰਚਦੀ ਆ, ਉਹ ਸਾਰਾ ਜਾਇਜ਼ਾ ਲੈਂਦੀ ਆ, ਜਿਹੜਾ ਮਨੋਜ ਦੀ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਆ। ਉਹ ਇੱਕ ਗੱਲ ਤੇ ਹੈਰਾਨ ਸੀ ਤੇ ਵੀ ਇਹ ਜਿਹੜਾ ਇਕੱਲਾ ਮਨੋਜ ਨੂੰ ਹੀ ਕਿਉਂ ਮਾਰਿਆ ਗਿਆ, ਵੀ ਇਹਨਾਂ ਦੇ ਜਿਹੜੇ ਇਹ ਦੋ ਬੰਦੇ ਨੇ ਰਾਹੁਲ ਤੇ ਅੰਜਲੀ, ਇਹਨਾਂ ਤੇ ਤਾਂ ਕੋਈ ਸੱਟ ਮਾਮੂਲੀ ਜਿਹੀ ਵੀ ਨਹੀਂ ਲੱਗੀ। ਫਿਰ ਉਹ ਪੁੱਛਦੇ ਨੇ ਕਿ ਇਹ ਕੌਣ ਆ, ਤਾਂ ਉਹ ਕਹਿੰਦੀ ਆ ਵੀ ਇਹ ਮੇਰਾ ਬੇਟਾ ਵਾ, ਰਾਹੁਲ ਬਾਰੇ ਜਦੋਂ ਪੁੱਛਦੇ ਆ। ਪਰ ਪੁਲਿਸ ਨੂੰ ਉਹਨਾਂ ਦੇ ਉੱਤੇ ਹੀ ਸ਼ੱਕ ਹੁੰਦਾ ਵਾ ਵੀ ਕੋਈ ਨਾ ਕੋਈ ਗੜਬੜ ਆ, ਜੋ ਕੁਝ ਕੀਤਾ ਇਹਨਾਂ ਨੇ ਕੀਤਾ, ਵੀ ਇਹ ਚੋਰੀ ਦਾ ਮਾਮਲਾ ਨਹੀਂ ਲੱਗਦਾ। ਪੁਲਿਸ ਦੀ ਅੱਖ ਬੜੀ ਤੇਜ਼ ਹੁੰਦੀ ਆ। ਚਲੋ ਹੁੰਦਾ ਵੀ ਐਦਾਂ ਹੀ ਆ ਜੀ। ਤੇ ਬਾਅਦ ਦੇ ਵਿੱਚ ਜਦੋਂ ਪੂਰੀ ਇਨਵੈਸਟੀਗੇਸ਼ਨ ਆਪਣੀ ਪੁਲਿਸ ਕਰਦੀ ਆ ਤਾਂ ਉਹਦੇ ਵਿੱਚ ਕੁਝ ਵੀ ਉਹਨਾਂ ਨੂੰ ਸਬੂਤ ਨਹੀਂ ਮਿਲਦਾ ਕਿ ਕੋਈ ਚੋਰੀ ਕਰਨ ਆਇਆ ਸੀ ਜਾਂ ਕੋਈ ਇੱਥੇ ਡਾਕਾ ਪਾਉਣ ਦੇ ਲਈ ਆਇਆ ਸੀ। ਤੇ ਉਹ ਅੰਜਲੀ ਨੂੰ ਪੁੱਛਤਾਛ ਦੇ ਲਈ ਬਿਠਾਉਂਦੇ ਨੇ, ਆਪਣੇ ਤਰੀਕੇ ਦੇ ਨਾਲ ਉਹਨੂੰ ਪੁੱਛਿਆ ਜਾਂਦਾ ਫਿਰ ਪੁਲਿਸ ਦੇ ਵੱਲੋਂ। ਅੰਜਲੀ ਬਹੁਤਾ ਚਿਰ ਨਹੀਂ ਕੱਢ ਪਾਉਂਦੀ, ਬਿਲਕੁਲ ਜਲਦੀ ਉਹ ਟੁੱਟ ਜਾਂਦੀ ਆ ਤੇ ਆਪਣਾ ਮੂੰਹ ਆ ਜਿਹੜਾ ਉਹ ਖੋਲ੍ਹ ਦਿੰਦੀ ਆ ਤੇ ਦੱਸਦੀ ਆ ਕਿ ਜਿਹੜਾ ਇਹ ਮੈਂ ਆਪਣਾ ਮੁੰਡਾ ਕਿਹਾ ਰਾਹੁਲ, ਇਹ ਮੇਰਾ ਮੁੰਡਾ ਨਹੀਂ ਆ, ਇਹ ਮੇਰਾ ਪ੍ਰੇਮੀ ਆ।
ਇਹ ਪਿੰਡ ਦੇ ਵਿੱਚ ਰਹਿੰਦਾ ਸੀ। ਸਾਰੀ ਗੱਲ ਉਹਨੂੰ ਦੱਸਦੀ ਆ, ਪੁਲਿਸ ਵਾਲਿਆਂ ਨੂੰ ਦੱਸਦੀ ਆ ਕਿ ਇੱਦਾਂ ਇੱਦਾਂ ਕਰਕੇ ਮੇਰੇ ਘਰ ਵਾਲੇ ਨੇ ਕਿਹਾ ਇਹਨੂੰ ਅਡਾਪਟ ਕਰਨ ਦੇ ਲਈ, ਅਸੀਂ ਇਹਨੂੰ ਗੋਦ ਲਿਆ, ਘਰ ਦੇ ਵਿੱਚ ਲੈ ਕੇ ਆਏ ਤੇ ਸ਼ਾਇਦ ਉਹ ਇਹਨੂੰ ਮਾਰਨਾ ਚਾਹੁੰਦਾ ਸੀ, ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਇਹਨੂੰ ਇਹ ਇਸ ਤੋਂ ਪਹਿਲਾਂ ਕਿ ਇਹ ਮੈਨੂੰ ਮਾਰੇ ਜਾਂ ਰਾਹੁਲ ਨੂੰ ਮਾਰੇ, ਅਸੀਂ ਇਹਨੂੰ ਮਾਰ ਕੇ ਰਾਹ ਦੇ ਵਿੱਚੋਂ ਹਟਾਉਣਾ ਚਾਹੁੰਦੇ ਸੀ। ਇਸ ਲਈ ਅਸੀਂ ਸੁਪਾਰੀ ਕਿਲਰ ਆ ਜਿਹੜਾ ਹਾਇਰ ਕੀਤਾ ਤੇ ਅਸੀਂ ਉਹਨੂੰ ਸਤਾਈ ਹਜ਼ਾਰ ਰੁਪਇਆ ਐਡਵਾਂਸ ਦੇ ਦਿੱਤਾ ਤੇ ਸਤਾਈ ਹਜ਼ਾਰ ਰੁਪਇਆ ਉਹਨੂੰ ਹੋਰ ਅਸੀਂ ਬਾਅਦ ਕਤਲ ਕਰਨ ਤੋਂ ਬਾਅਦ ਦੇ ਵਿੱਚ ਦਿੱਤਾ ਤੇ ਉਹ ਹੁਣ ਚਲਾ ਗਿਆ ਵਾ ਆਪਣੇ ਘਰੇ। ਪੁਲਿਸ ਨੇ ਫਿਰ ਉਹਨੂੰ ਵੀ ਚੱਕਿਆ, ਵਿਕਾਸ ਨੂੰ, ਤੇ ਇਹਨਾਂ ਦੋਨਾਂ ਨੂੰ, ਰਾਹੁਲ ਨੂੰ ਤੇ ਅੰਜਲੀ ਨੂੰ ਵੀ ਹਿਰਾਸਤ ਦੇ ਵਿੱਚ ਲੈ ਕੇ ਇਹਨਾਂ ਨੂੰ ਜਿਹੜੀ ਅੱਗੇ ਬਣਦੀ ਸਜ਼ਾ ਉਹ ਦਵਾਈ। ਸੋ ਦੋਸਤੋ, ਦੇਖੋ ਕਿ ਕਿੱਦਾਂ ਦਾ ਇਹ ਸੀਗਾ ਇੱਕ ਸੀਨ ਜਿਹੜਾ ਕ੍ਰਾਈਮ ਦਾ, ਕਿ ਇੱਕ ਮੈਂ ਕਹੂੰਗਾ ਮਨੋਜ ਦੀ ਵੀ ਗਲਤੀ ਆ, ਉਹ ਰਾਹੁਲ ਨੂੰ ਘਰੇ ਲੈ ਕੇ ਆਇਆ ਆਪਣਾ ਪੁੱਤ ਬਣਾ ਕੇ, ਤੇ ਉਹ ਤਾਂ ਸਗੋਂ ਮੌਕਾ ਦੇ ਰਿਹਾ ਸੀ ਉਹਨੂੰ ਵੀ ਉਹ ਹੋਰ ਜਿਹੜੇ ਚੰਨ ਚੜਾਉਣ ਦੋਨੋਂ ਜਣੇ, ਤੇ ਆਪਣੀ ਜਾਨ ਗਵਾ ਬੈਠਾ ਇਸ ਚੱਕਰ ਦੇ ਉੱਤੇ, ਉਹਦੀ ਜਾਨ ਲੈਣ ਦੇ ਚੱਕਰ ਦੇ ਵਿੱਚ ਆਪਣੀ ਜਾਨ ਗਵਾ ਬੈਠਾ। ਸੋ ਦੋਸਤੋ, ਸਤਰਕ ਰਹੋ, ਸਾਵਧਾਨ ਰਹੋ ਤੇ ਬਹੁਤ ਅਲਰਟ ਹੋ ਕੇ ਇਹ ਜ਼ਿੰਦਗੀ ਜਿਉਣ ਦੀ ਸਾਨੂੰ ਲੋੜ ਆ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ ਮਿਲਦਾ।